ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ ਨੌਂ ਨੌਂ ਪੰਜ ਤਿੰਨ ਨੌਂ ਦੋ ਤਿੰਨ ਨੌਂ ਚਾਰ ਪੰਜ ਤੇ।
ਤਰਨਤਾਰਨ ਦੇ ਪਿੰਡ ਰੱਖ ਸ਼ੇਖ ਫੱਤਾ ਦੇ ਵਿੱਚ ਜੰਮੂ ਕੱਟੜਾ ਐਕਸਪ੍ਰੈਸ ਵੇਅ ਦੇ ਲਈ ਜ਼ਮੀਨ ਐਕਵਾਇਰ ਕਰਨ ਦੇ ਮਾਮਲੇ ਨੂੰ ਲੈ ਕੇ ਕਿਸਾਨ ਅਤੇ ਪ੍ਰਸ਼ਾਸਨ ਆਹਮੋ ਸਾਹਮਣੇ ਹੋ ਗਏ। ਪ੍ਰਸ਼ਾਸਨ ਦੇ ਵੱਲੋਂ ਭਾਰੀ ਪੁਲਿਸ ਫੋਰਸ ਦੀ ਮਦਦ ਦੇ ਨਾਲ ਜ਼ਮੀਨ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਪੋਕਲੈਨ ਮਸ਼ੀਨਾਂ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਦੌਰਾਨ ਕਿਸਾਨਾਂ ਨੇ ਮਸ਼ੀਨਾਂ ਅੱਗੇ ਲੰਮੇ ਪੈ ਕੇ ਮਸ਼ੀਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਦੌਰਾਨ ਪੁਲਿਸ ਅਤੇ ਕਿਸਾਨਾਂ ਵਿਚਕਾਰ ਧੱਕਾ ਮੁੱਕੀ ਵੀ ਹੋਈ ਤੇ ਕਈ ਕਿਸਾਨਾਂ ਦੀਆਂ ਪੱਗਾਂ ਤੱਕ ਲੱਥ ਗਈਆਂ। ਕਈ ਕਿਸਾਨ ਇਸ ਖਿੱਚ-ਧੂਹ ਦੇ ਵਿੱਚ ਜ਼ਖਮੀ ਵੀ ਹੋ ਗਏ। ਕਿਸਾਨਾਂ ਦਾ ਵਿਰੋਧ ਵੇਖਦਿਆਂ ਪ੍ਰਸ਼ਾਸਨ ਨੂੰ ਆਪਣੀਆਂ ਮਸ਼ੀਨਾਂ ਵਾਪਸ ਬੁਲਾਉਣੀਆਂ ਪਈਆਂ। ਉੱਥੇ ਹੀ ਪੋਕਲੈਨ ਮਸ਼ੀਨਾਂ ਕਾਰਨ ਕਈ ਕਿਸਾਨਾਂ ਦੀ ਝੋਨੇ ਦੀ ਫਸਲ ਵੀ ਖਰਾਬ ਹੋ ਗਈ। ਕਿਸਾਨਾਂ ਦਾ ਕਹਿਣਾ ਹੈ ਕਿ ਜਦ ਤੱਕ ਸਰਕਾਰ ਉਹਨਾਂ ਨੂੰ ਜ਼ਮੀਨਾਂ ਦੇ ਵਾਜਬ ਰੇਟ ਨਹੀਂ ਦਿੰਦੀ, ਉਹ ਕਿਸੇ ਵੀ ਸੂਰਤ ਵਿੱਚ ਆਪਣੀਆਂ ਜ਼ਮੀਨਾਂ ਸਰਕਾਰ ਨੂੰ ਨਹੀਂ ਦੇਣਗੇ।
ਹਾਂਜੀ, ਮੈਂ ਹਰਵਿੰਦਰਜੀਤ ਸਿੰਘ ਕੰਗ, ਜ਼ਿਲ੍ਹਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab. ਆ ਪਹਿਲੀ ਵਾਰਾਂ ਜਿਸ ਤਰ੍ਹਾਂ ਮੁਗਲ ਸਾਡੇ ਤੇ ਚੜ੍ਹ ਕੇ ਆਉਂਦੇ ਸੀ, ਜਿਸ ਤਰ੍ਹਾਂ ਅੰਗਰੇਜ਼ਾਂ ਨੇ ਸਾਡੇ ਨਾਲ ਕੀਤੀ ਆ, ਉਹੋ ਜਿਹਾ ਕੰਮ ਅੱਜ ਇੱਥੇ ਦੇ ਡੀਸੀ, ਐਸਡੀਐਮ ਤੇ ਪੁਲਿਸ ਪ੍ਰਸ਼ਾਸਨ ਨੇ ਕੀਤਾ ਵਾ, ਵੱਡੀਆਂ ਧਾੜਾਂ ਲਾ ਕੇ। ਆ ਤੁਸੀਂ ਮੌਕਾ ਵੇਖਿਆ ਸਵੇਰ ਦੇ, ਤੁਸੀਂ ਪ੍ਰੈਸ ਵਾਲੇ ਵੀਰ ਇੱਥੇ ਜੇ ਵੀ ਇਹਦੇ ਵਿੱਚ ਜਿਹਦੇ ਵਿੱਚ ਇਹਨਾਂ ਪ੍ਰੋਬਲਮ ਨਾਲ ਲੰਘਾਈਆਂ ਵਾ, ਜਿਹੜਾ ਝੋਨੇ ਦਾ ਨੁਕਸਾਨ ਕੀਤਾ ਵਾ, ਇਹਨਾਂ ਕਿਸਾਨਾਂ ਮਜ਼ਦੂਰਾਂ ਦੀ ਜ਼ਮੀਨ ਹੀ ਨਹੀਂ ਆਉਂਦੀ ਵਿੱਚ, ਤੇ ਇਹਨਾਂ ਨੇ ਤਹਿਸ ਨਹਿਸ ਕਰਤੀ ਆ ਤੇ ਸਾਡੇ ਕਿਸਾਨਾਂ ਮਜ਼ਦੂਰਾਂ ਤੇ ਹੱਦੋਂ ਵੱਧ ਲਾਠੀ ਚਾਰਜ ਕੀਤਾ ਗਿਆ ਆ। ਸਾਡੇ ਤੁਸੀਂ ਹਾਲਾਤ ਵੇਖ ਲਓ, ਸਾਨੂੰ ਜ਼ਮੀਨਾਂ ਦੇ ਵਿੱਚ ਧੂਇਆ ਗਿਆ ਵਾ ਤੇ ਕੁੱਟਣ ਤੱਕ ਗਏ ਆ। ਪਰ ਅਸੀਂ ਕਹਿਣਾ ਚਾਹੁੰਦੇ ਆ ਵੀ ਤੁਸੀਂ ਚੜ੍ਹ ਕੇ ਆਉਂਦੇ ਜੇ ਤੇ ਅਸੀਂ ਮੋੜਨਾ ਜਾਣਦੇ ਆ। ਅੱਜ ਵੀ ਮੋੜਿਆ ਵਾ, ਕੱਲ੍ਹ ਵੀ ਮੋੜਾਂਗੇ, ਜਦੋਂ ਤੁਹਾਡਾ ਜੀ ਕਰੇ, ਜਿੱਥੇ ਜੀ ਕਰੇ ਆ ਜਾਓ, ਪਰ ਕਿਸਾਨ ਦੀ ਜ਼ਮੀਨ ਤੇ ਜਿੰਨਾ ਚਿਰ ਸਹੀ ਮੁਆਵਜ਼ਾ ਨਹੀਂ ਮਿਲਦਾ, ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਕਬਜ਼ਾ ਨਹੀਂ ਲੈਂਦੇ।
ਨਹੀਂ ਹੋਇਆ ਤੇ ਕਿੱਥੇ ਗੱਲ ਲੜੀ ਹੋਇਆ, ਕੀ ਕਰਦਾ?
ਸਾਡੀਆਂ ਦੋ ਮੀਟਿੰਗਾਂ, ਤਿੰਨ ਮੀਟਿੰਗਾਂ, ਦੋ ਤਹਿਸੀਲਦਾਰ ਨਾਲ, ਦੋ ਐਸਡੀਐਮ ਆਪਣੇ ਤਰਨਤਾਰਨ ਨਾਲ ਹੋਈਆਂ ਹੈਗੀਆਂ। ਅਸੀਂ ਆਂਦੇ ਹਾਂ ਵੀ ਸ਼ਾਂਤਮਈ ਜਿਹੜਾ ਟੇਬਲ ਤੇ ਬਹਿ ਕੇ ਗੱਲ ਆ, ਮਸਲਾ ਹੱਲ ਹੋ ਸਕਦਾ ਵਾ, ਪਰ ਪ੍ਰਸ਼ਾਸਨ ਨੇ ਕੀ ਕੀਤਾ? ਵੱਡੇ ਪੱਧਰ ਤੇ ਇੱਥੇ ਪੁਲਿਸ ਮੰਗਾਈ ਆ, ਹਜ਼ਾਰਾਂ ਦੀ ਗਿਣਤੀ ਵਿੱਚ ਆ, ਤਿੰਨਾਂ ਚੌਂ ਜ਼ਿਲ੍ਹਿਆਂ ਦੀ ਮੰਗਾਈ ਆ, ਫਿਰ ਨਾਲ ਸੀਆਰਪੀ ਸ਼ਾਇਦ ਮੰਗਾਈ ਇਹਨਾਂ ਨੇ, ਫੇਰ ਧੱਕੇ ਨਾਲ ਨਾ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਆ। ਪਰ ਅਸੀਂ ਕਿਸਾਨ ਅੜੇ ਹਾਂ ਵੀ ਅਸੀਂ ਜ਼ਮੀਨਾਂ ਆਪਣੀਆਂ ਨਹੀਂ ਦਵਾਂਗੇ, ਕੌਡੀਆਂ ਤੋਂ ਭਾਅ ਨਹੀਂ ਦਵਾਂਗੇ। ਇਹਨਾਂ ਨੇ ਫੇਰ ਸਾਡੇ ਤੇ ਇੱਥੇ ਲਾਠੀਚਾਰਜ ਸ਼ੁਰੂ ਕਰਕੇ ਧੱਕੇ ਨਾਲ ਆਪਣੀਆਂ ਪੋਗਲਾਂ ਨਾਲ ਦੋ ਵਾੜੀਆਂ ਤੇ ਸਾਡਾ ਝੋਨਾ ਫਸਲ ਸਾਡੀ ਬਰਬਾਦ ਕਰਤੀ ਆ। ਪੱਤਾਂ ਵਰਗੇ ਵਰਗੂ ਜਿਹੜੀ ਫਸਲਾਂ ਅਸੀਂ ਪਾਲੇ ਸੀ, ਉਹ ਬਰਬਾਦ ਕੀਤੀ ਆ। ਇਹਨਾਂ ਦੀ ਹੁਣ ਬਵਾਹ ਹੋ ਗਈ ਆ, ਐਸਡੀਐਮ ਦੇ ਪ੍ਰਸ਼ਾਸਨ ਦੀ ਬਵਾਹ ਹੋ ਗਈ ਆ। ਫੇਰ ਵੀ ਅਸੀਂ ਭਿੜੇ ਆ, ਫੇਰ ਹੁਣੇ ਵਾਪਸ ਲੈ ਕੇ ਗਿਆ।
ਇਹਨਾਂ ਨੇ ਸਾਡੀਆਂ ਪੱਗਾਂ ਵੀ ਜਿਹੜੀਆਂ ਝੋਨੇ 'ਚ ਰੋੜੀਆਂ ਕੱਦੂ ਦੇ 'ਚ, ਇਹਨਾਂ ਦਾ ਜਿਹੜਾ ਜ਼ਿੰਮੇਵਾਰ ਵਾ ਪੱਗਾਂ ਸਾਡੀਆਂ ਲਾਹੁਣ ਦਾ, ਅਸੀਂ ਇਹ ਨਹੀਂ ਕਵਾਂਗੇ ਕੋਈ ਪੁਲਿਸ ਦਾ ਸਿਪਾਹੀ ਹੌਲਦਾਰ ਵਾ, ਇਹਦਾ ਜ਼ਿੰਮੇਵਾਰ ਕੌਣ ਵਾ? ਸਭ ਤੋਂ ਪਹਿਲਾਂ ਭਗਵੰਤ ਮਾਨ ਤੇ ਤਰਨ ਤਾਰਨ ਦਾ ਜਿਹੜਾ ਐਸਡੀਐਮ ਸਾਹਿਬ ਆ, ਜਿਹਨੇ ਹੁਕਮ ਦਿੱਤੇ ਆ, ਉਹ ਸਾਡੀਆਂ ਪੱਗਾਂ ਰੋਲਣ ਡਿਆ ਵਾ। ਇੱਥੇ ਮੇਰੇ ਨਾਲ ਗੱਲਬਾਤ ਹੁੰਦੀ ਐਸਡੀਐਮ ਦੀ, ਪ੍ਰਧਾਨ ਜੀ ਪੱਗ ਦੀ ਬੜੀ ਗੱਲ ਹੁੰਦੀ ਆ। ਮੈਂ ਕਿਹਾ ਤੁਹਾਨੂੰ ਕੋਈ ਸ਼ਰਮ ਆਉਣੀ ਚਾਹੀਦੀ ਆ, ਉਹਨੇ ਪੱਗ ਮੇਰੀ ਤਾਂ ਪੱਗ ਦੀ, ਉਹਨੇ ਤੇਰੀ ਤਾਂ ਪੱਗ ਦੀ, ਤੂੰ ਐਸਡੀਐਮ ਤੂੰ ਪੜ੍ਹਿਆ ਲਿਖਿਆ ਵਾ, ਤੂੰ ਸਾਡੇ ਅੱਜ ਇੱਥੇ ਪੱਗਾਂ ਰੋਲਤੀਆਂ। ਅਸੀਂ ਫੇਰ ਕਹਿੰਦੇ ਆ ਕੋਈ ਨਹੀਂ ਯਾਰ, ਲੜਦਿਆਂ ਲੜਦਿਆਂ ਸਭ ਕੁਝ ਹੁੰਦਾ ਵਾ, ਸਾਡੇ ਪੱਗਾਂ ਵੀ ਲੱਥ ਜਾਂਦੀਆਂ, ਜ਼ਖਮੀ ਹੋਈਦਾ, ਮਰੀਦਾ ਵੀ ਆ, ਸ਼ਹੀਦ ਹੋਈਦਾ ਵਾ। ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਆ, ਇਹ ਤੋਂ ਵੱਧ ਪੁਲਿਸ ਲੈ ਕੇ ਆਇਓ, ਆਪਣੀ ਤਿਆਰੀ ਕਰਕੇ ਆਇਓ, ਅਸੀਂ ਆਦੋਂ ਥੋੜੇ ਵੀ ਹੋਵਾਂਗੇ ਤੇ ਤੁਹਾਡੇ ਨਾਲ ਭਿੜਾਂਗੇ, ਆਪਣੀਆਂ ਜ਼ਮੀਨਾਂ ਤੇ ਕਬਜ਼ਾ ਨਹੀਂ ਹੋਣ ਦਿਆਂਗੇ।
ਜਿਹੜੀ ਇੱਥੇ ਕਾਜੀ ਹੋਈ ਹੈ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਖਜ਼ਾਨਚੀ ਫਤਿਹ ਸਿੰਘ, ਪਿੱਦ- ਪਿੰਡ ਪਿੱਦੀ ਤਰਨਤਾਰਨ। ਇਹ ਜੋ ਪ੍ਰਸ਼ਾਸਨ ਆਪਣੀ ਗੱਲਬਾਤ ਤੋਂ ਭੱਜ ਕੇ, ਕਈ ਮੀਟਿੰਗਾਂ ਸਾਡੇ ਨਾਲ ਇਹਨਾਂ ਦੀਆਂ ਹੋਈਆਂ ਤੇ ਜਿਹਦੇ ਤੇ ਇਹ ਟੇਬਲ ਤੇ ਬਹਿ ਕੇ ਗੱਲਬਾਤ ਕਰਕੇ ਤੇ ਆਪਣੀ ਗੱਲਬਾਤ ਤੋਂ ਵਾਰ-ਵਾਰ ਭੱਜਿਆ, ਤੇ ਅੱਜ ਫੇਰ ਇਹ ਵੱਡੀਆਂ ਫੋਰਸਾਂ ਲੈ ਕੇ ਚੜ੍ਹ ਕੇ ਤੇ ਕਬਜ਼ਾ ਲੈਣ ਆਏ ਆ, ਤੇ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਯੋਧਿਆਂ ਨੇ ਇੱਥੇ ਡਟਵਾਂ ਇਹਨਾਂ ਦਾ ਵਿਰੋਧ ਕਰਕੇ, ਪੋਕ ਲਾਈਨਾਂ ਦੇ ਅੱਗੇ ਲੰਮੇ ਪੈ ਕੇ ਤੇ ਪੂਰਾ ਫੁੱਲ ਵਿਰੋਧ ਕਰਕੇ ਤੇ ਵਾਪਸ ਇਹਨਾਂ ਨੂੰ ਅੱਜ ਮੋੜਿਆ ਵਾ। ਇਸੇ ਤਰ੍ਹਾਂ ਜਦੋਂ ਵੀ ਇਹ ਚੜ੍ਹ ਕੇ ਆਉਣਗੇ, ਸਾਡੀਆਂ ਫੋਰਸਾਂ ਜਿਹੜੀਆਂ ਹੁਣ ਅੱਗੇ ਨਾਲੋਂ ਵੱਧ ਤਿਆਰ ਰਹਿਣਗੀਆਂ ਤੇ ਅਸੀਂ ਇਸੇ ਤਰ੍ਹਾਂ ਇਹਨਾਂ ਦਾ ਵਿਰੋਧ ਕਰਕੇ ਤੇ ਇਹਨਾਂ ਨੂੰ ਵਾਪਸ ਮੋੜਦੇ ਰਵਾਂਗੇ, ਜਦੋਂ ਤੱਕ Punjab ਸਰਕਾਰ, ਸੈਂਟਰ ਸਰਕਾਰ ਤੇ ਆ ਜਿਹੜਾ ਮਹਿਕਮਾ ਆ ਇਹਨਾਂ ਦਾ ਹਾਈਵੇ ਵਾਲਾ, ਇਹ ਕਿਸਾਨਾਂ ਦੀ ਹੱਕ ਰਸੀ ਨਹੀਂ ਗਾ ਕਰਦਾ, ਇਹਨਾਂ ਦਾ ਬਹਿ ਕੇ ਟੇਬਲ ਤੇ ਗੱਲਬਾਤ ਕਰਕੇ ਮਸਲਾ ਹੱਲ ਨਹੀਂ ਗਾ ਕਰਦਾ, ਉਦੋਂ ਤੱਕ ਬਿਲਕੁਲ ਵੀ ਜ਼ਮੀਨਾਂ ਤੇ ਕਬਜ਼ੇ ਆ ਜਿਹੜੇ ਇਹਨਾਂ ਨੂੰ ਨਹੀਂ ਕਰਨ ਦਿਆਂਗੇ। ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿਸਾਨਾਂ ਨੂੰ ਲਾਮਬੰਦ ਕਰਕੇ ਇਹ ਸੜਕਾਂ ਬਿਲਕੁਲ ਹੀ ਰੋਕ ਦਈਏ। ਸਾਡੀ ਲੋੜ ਦੀਆਂ ਸੜਕਾਂ ਨਹੀਂ ਇਹ, ਇਹ ਕਾਰਪੋਰੇਟ ਘਰਾਣਿਆਂ ਦੀਆਂ ਸੜਕਾਂ। ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਬਾਹਰ ਨਿਕਲਿਓ, ਜੇ ਆਪਣੀਆਂ ਜ਼ਮੀਨਾਂ ਬਚਾਉਣੀਆਂ ਵਾ ਤੇ ਸਾਨੂੰ ਇਹਨਾਂ ਹਾਈਵੇਆਂ ਦਾ ਬਿਲਕੁਲ ਵਿਰੋਧ ਕਰਨਾ ਪੈਣਾ ਤੇ ਬਾਈਕਾਟ ਕਰਨਾ ਪੈਣਾ ਵਾ। ਆਉਣ ਵਾਲੇ ਸਮੇਂ 'ਚ ਵੀ ਹੋ ਸਕਦਾ ਇਹ ਸਰਕਾਰ ਸੋਚ ਲੈ, ਜੇ ਟੇਬਲ ਤੇ ਬਹਿ ਕੇ ਨਹੀਂ ਗੱਲ ਕਰਦੀ ਤੇ ਇਹਨਾਂ ਨੂੰ ਖਮਿਆਜਾ ਜਿਹੜਾ ਭੁਗਤਣਾ ਪਊਗਾ।
ਉਧਰ ਜਦ ਐਸਡੀਐਮ ਤਰਨਤਾਰਨ ਸਿਮਰਨਦੀਪ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਸਾਨਾਂ ਦੇ ਧੱਕਾ ਮੁੱਕੀ ਦੇ ਦੋਸ਼ਾਂ ਨੂੰ ਨਕਾਰਿਆ ਤੇ ਕਿਹਾ ਕਿ ਅਦਾਲਤ ਦੇ ਹੁਕਮਾਂ ਤੇ ਉਹਨਾਂ ਵੱਲੋਂ ਕੁਝ ਜ਼ਮੀਨਾਂ ਤੇ ਕਬਜ਼ਾ ਲੈ ਲਿਆ ਗਿਆ ਹੈ। ਤੇ ਐਸਡੀਐਮ ਨੇ ਕਿਹਾ ਹੈ ਕਿ ਕਿਸਾਨਾਂ ਵੱਲੋਂ ਪ੍ਰਸ਼ਾਸਨ ਦਾ ਵਿਰੋਧ ਜ਼ਰੂਰ ਕੀਤਾ ਗਿਆ ਹੈ, ਲੇਕਿਨ ਉਹਨਾਂ ਵੱਲੋਂ ਮਾਹੌਲ ਸ਼ਾਂਤਮਈ ਰੱਖਿਆ ਗਿਆ।
ਸਾਡਾ ਰੱਖ ਸ਼ੇਖ ਫੱਤਾ ਦੇ ਵਿੱਚ ਅੱਜ ਨੈਸ਼ਨਲ ਹਾਈਵੇ ਦੀ ਟੀਮ ਆਈ ਸੀ, ਕਬਜ਼ਾ ਉਹਨਾਂ ਨੇ ਲੈਣਾ ਸੀ। ਮਾਨਯੋਗ ਹਾਈ ਕੋਰਟ ਦੇ ਵੀ ਆਰਡਰਸ ਨੇਗੇ ਕਿ ਦੋ ਹਫ਼ਤਿਆਂ ਦੇ ਵਿੱਚ ਵਿੱਚ ਅਸੀਂ ਇਸ ਦਾ ਕਬਜ਼ਾ ਲੈਣਾ। ਸੋ ਨੈਸ਼ਨਲ ਹਾਈਵੇ ਦੀ ਟੀਮ ਸਾਡੇ ਨਾਲ ਸੀ, ਪੁਲਿਸ ਫੋਰਸ ਦੀ ਸਪੋਰਟ ਸੀਗੀ ਸਾਡੇ ਨਾਲ। ਆਲਦੋ ਅਸੀਂ ਤਿੰਨ ਰਾਊਂਡਸ ਕਿਸਾਨਾਂ ਦੇ ਨਾਲ ਨੈਗੋਸੀਏਸ਼ਨ ਵੀ ਕੀਤੀ, ਅੱਜ ਵੀ ਕੀਤੀ। ਕੁਝ ਉਹਨਾਂ ਦੇ ਮਸਲੇ ਸੀਗੇ ਜਿਨ੍ਹਾਂ ਨੂੰ ਸੁਲਝਾਉਣ ਲਈ ਅਸੀਂ ਉਹਨਾਂ ਨੂੰ ਆਖਿਆ ਕਿ ਸਾਡੇ ਕੋਲੇ ਪਹੁੰਚਣ ਉਹ। ਬਾਕੀ ਅੱਜ ਅਸੀਂ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਹੈ, ਕਬਜ਼ਾ ਅਸੀਂ ਲਿਆ ਵੀ ਹੈ। ਓਵਰਆਲ ਸਿਚੁਏਸ਼ਨ ਪੀਸਫੁਲ ਰਹੀ ਹੈ ਤੇ ਔਨ ਗਰਾਊਂਡ ਅਸੀਂ ਕੰਮ ਸਟਾਰਟ ਕਰਤਾ ਹੈ ਅੱਜ ਤੋਂ।
ਇਹ ਤਾਂ ਕੋਈ ਤਾਂ ਕੰਮ ਕੀ ਦੀਆਂ ਸਰ ਤਸਵੀਰਾਂ ਵੀ ਸਾਹਮਣੇ ਆਈਆਂ ਕਿਸਾਨਾਂ ਵੱਲੋਂ ਕੀਤੀ ਗਈ। ਹੈਲੋ,
ਕਿਸਾਨਾਂ ਵੱਲੋਂ ਕਿਸਾਨਾਂ ਵੱਲੋਂ ਵਿਰੋਧ ਹੋਇਆ, ਕਾਫੀ ਹੋਇਆ ਕਿਸਾਨਾਂ ਵੱਲੋਂ ਤੇ ਬਟ ਓਵਰਆਲ ਸਾਡਾ ਅ, ਸ਼ਾਂਤਮਈ ਰਿਹਾ, ਕਿਸੇ ਨੂੰ ਕੋਈ ਚੋਟ ਨਹੀਂ ਪਹੁੰਚੀ, ਕੁਝ ਨਹੀਂ ਹੋਇਆ।
ਠੀਕ ਹੈ ਐਂਕਰ। ਤੇ ਕਹਾਂਗੇ ਸਰ, ਜੇ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ
ਸਾਡਾ ਨੈਸ਼ਨਲ ਹਾਈਵੇ ਦਾ ਕੰਮ ਸਾਡਾ ਚੱਲਦਾ ਰਹੇਗਾ ਜੀ। ਇਹ ਬਹੁਤ ਜ਼ਰੂਰੀ ਪ੍ਰੋਜੈਕਟ ਹੈ ਜਿਸ ਨੂੰ ਅਸੀਂ ਅੱਗੇ ਵਧਾਉਣਾ।